Sarbjit sangrurvi ਦੀ ਕਵਿਤਾ ਨਾਲ ਟੈਨਸ਼ਨ ਦੇ। ਨਾਲ ਟੈਨਸ਼ਨ ਦੇ ਲੱਖਾਂ ਹਰਦੇ ਮਰਦੇ ਰਹਿੰਦੇ ਨੇ, ਲੱਖਾਂ ਹਰਦੇ ਮਰਦੇ ਰਹਿੰਦੇ ਨੇ। ਭਾਗਾਂ ਵਾਲਾ ਹੱਸ ਖੇਡ ਕੇ ਹੀ ਦਿਨ ਰਾਤ ਬਿਤਾਉਂਦਾ ਏ, ਭਾਗਾਂ ਵਾਲਾ ਹੱਸ ਖੇਡ ਕੇ ਹੀ ਦਿਨ ਰਾਤ ਬਿਤਾਉਂਦਾ ਏ। ਸੋਚ ਸਮਝ ਕੇ, ਸਵੈ ਵਿਸ਼ਵਾਸ, ਮਿਹਨਤ, ਲਗਨ, ਇਮਾਨਦਾਰੀ ਨਾਲ ਕੰਮ ਨੂੰ ਹੱਥ ਪਾਵੇ ਜੋ ਵੀ ਸੰਗਰੂਰਵੀ, ਉਹ ਨਾ ਫਿਰ ਕਦੇ ਪਛਤਾਉਂਦਾ ਏ, ਉਹ ਨਾ ਫਿਰ ਕਦੇ ਪਛਤਾਉਂਦਾ ਏ। ਭਾਗਾਂ ਵਾਲਾ ਹੱਸ ਖੇਡ ਕੇ। ਕਰ ਲੈਂਦੇ ਨੇ ਕਈ ਖੁਦ ਨੂੰ ਤਬਾਹ, ਹੱਸ ਹੱਸ ਸਭ ਕੁਝ ਸਹਾਰਦਿਆਂ। ਕੱਟਦੇ ਦਿਨ ਰਾਤ ਉਹ ਸੰਗਰੂਰਵੀ, ਕੱਟਦੇ ਦਿਨ ਰਾਤ ਉਹ ਸੰਗਰੂਰਵੀ, ਕਿਸੇ ਲਈ ਖੁਦ ਨੂੰ ਮਾਰਦਿਆਂ, ਕਿਸੇ ਲਈ ਖੁਦ ਨੂੰ ਮਾਰਦਿਆਂ, ਕਿਸੇ ਲਈ ਖੁਦ ਨੂੰ ਮਾਰਦਿਆਂ। ਨਾਲ ਟੈਨਸ਼ਨਾਂ ਦੇ, ਨਾਲ ਟੈਨਸ਼ਨਾਂ ਦੇ ਲੱਖਾਂ ਹਰਦੇ ਮਰਦੇ ਰਹਿੰਦੇ ਨੇ, ਲੱਖਾਂ ਹਰਦੇ ਮਰਦੇ ਰਹਿੰਦੇ ਨੇ।